ਯੁਵਰਾਜ ਸਿੰਘ। ਕਿਸੇ ਨੂੰ ਮਾਰਦਾ ਕੁੱਟਦਾ, ਮੇਰੇ 2000 ਰੁਪਈਆ ਮੰਨਿਆ, ਥਾਂ 4 ਲੱਖ ਦਾ ਵੇਚ ਕੇ ਨਿਕਲ ਗਿਆ।
ਠੀਕ ਹੈ।
ਆ ਵੀ 4 ਲੱਖ ਦਾ ਥਾਂ ਰਹਿਣ ਦਿੱਤਾ ਸੀ, ਗਾਡਰ ਮੇਰੇ, ਸਭ ਕੁਝ ਮੇਰਾ। ਇਹ ਕਿਸੇ ਕਬਜ਼ੇ 'ਚ ਆ ਕੇ ਨਿਕਲ ਗਿਆ। ਉਹ ਰੋਟੀ ਨਹੀਂ ਪੁੱਛਦਾ, 2000 ਰੁਪਈਆ ਕੀਤਾ, ਮੇਰੇ ਕੋਲ ਪੈਸੇ ਖਾ ਲਈ ਏ। 2000 ਰੁਪਈਆ ਕੀਤਾ, ਉਹ ਵੀ ਨਹੀਂ ਦਿੱਤਾ ਮੈਨੂੰ, 30 ਸਾਲ ਹੋ ਗਏ। ਹਾਂ, ਮਾਰ ਕੁੱਟ ਕਰਦਾ ਹੈ, ਮਾਰਦਾ ਮੈਨੂੰ। ਇੱਥੇ ਇਹ ਸਾਰੇ ਪਿੰਡ ਨੂੰ ਪਤਾ, ਮੈਂ ਹਾਕੀ ਭੰਨ ਛੱਡੀ ਮੇਰੇ ਮੋਢੇ ਤੇ ਮਾਰ ਮਾਰ। ਇਹ ਗਾਲਾਂ ਕੱਢਣ ਆ ਗਿਆ, ਮੈਂ ਆਖਿਆ, "ਓਏ ਜਾ ਆਪਣੇ ਘਰੋਂ, ਮੈਨੂੰ ਪਤਾ ਹੁੰਦਾ ਤਾਂ ਮੈਂ ਜਾਂਦਾ ਹੀ ਆ।" ਉਹ ਮੈਂ ਕਿਹਾ, "ਜਾ, ਚਲਾ ਜਾ।" ਇਹ ਆ ਮਾਰੀਆਂ 2-3 ਵਜੇ, ਹਾਕੀ ਭੱਜ ਗਈ, ਉਹ ਚਲਾ ਗਿਆ। ਬੰਦੇ ਆ ਗਏ ਮਗਰੋਂ ਹੋਰ ਦੋ ਚਾਰ। ਇਹ ਮਾਰਦਾ ਮੈਨੂੰ।
ਕੀ ਮੰਗ?
ਮਗਰੋਂ ਸਾਡਾ ਕੇਸ ਛੱਡੇ ਕੁੜੀ ਆ ਦਾ। ਕੇਸ ਛੱਡੇ, ਸਾਡੀ ਜ਼ਮੀਨ ਧੱਕੇ ਨਾਲ ਖੋਹਣ ਡਏ ਆ।
ਮਤਲਬ ਫਿਰ ਵੀ ਧੱਕਾ ਕਰ ਰਿਹਾ ਤੁਹਾਡੇ ਨਾਲ?
ਧੱਕਾ ਕਰ।
ਹਾਂ, ਧੱਕਾ ਕਰਦਾ ਹੈ।
ਗੁਰਮੇਜ ਸਿੰਘ ਆ ਜੀ।
ਗੁਰਮੇਜ ਸਿੰਘ, ਕੀ?
ਜੀ 5 ਕਿੱਲੇ ਜੀ, 1 ਕਨਾਲ ਥਾਂ ਜੀ। ਅੱਛਾ। ਤੇ ਅਸੀਂ ਤਿੰਨ ਭਰਾ ਹਾਂ। ਤੇ ਇਹਨਾਂ ਨੇ ਇੱਕ ਦੀ ਡੈਥ ਹੋ ਗਈ ਹੈ। ਤੇ ਰਹਿ ਗਏ ਅਸੀਂ ਦੋ ਜਣੇ। ਠੀਕ। ਦੋ ਜਣੇ ਆ, ਬਾਪੂ ਨੇ ਪੈਲੀ ਮੈਨੂੰ ਦੇ ਦਿੱਤੀ ਸੀ, ਇਹਨੂੰ ਮਾਰਦਾ ਕੁੱਟਦਾ ਸੀਗਾ। ਤੇ ਇਸ ਤੋਂ ਬਾਅਦ ਫਿਰ ਮੁੜ ਕੇ ਪੈਲੀ ਮੈਨੂੰ ਦੇ ਕੇ ਤੇ ਵਾਂਢੇ ਕਰਤਾ ਸੀ ਇਹਨਾਂ ਨੇ।
ਇਹ ਬਾਪੂ ਜੀ ਨੇ ਉਸ ਤੋਂ ਬਾਅਦ ਕੋਈ ਅਦਾਲਤ ਵਿੱਚ ਅਪੀਲ ਲਾਈ ਆਪਣੀ?
ਹਾਂਜੀ, ਅਪੀਲ ਲਾਈ, ਗੁਰਦਾਸਪੁਰ ਲੱਗੀ ਹੈ ਜੀ। ਪਹਿਲਾਂ ਬਟਾਲੇ ਲਾਈ ਸੀ ਤੇ ਉਹਨਾਂ ਨੇ ਸਾਡੀ ਨਹੀਂ ਸੁਣਵਾਈ ਕੀਤੀ। ਕਹਿੰਦੇ ਫਿਰ ਤੇ ਹੁਣ ਇੱਥੇ ਲੱਗੀ ਹੈ, ਗੁਰਦਾਸਪੁਰ ਲੱਗੀ ਹੈ। ADC ਦੇ। ਕਣਕ ਇਹਨਾਂ ਨੇ ਜੀ ਰਾਤ ਆ ਕੇ ਨਿਹੰਗ ਲਿਆ ਕੇ ਤੇ ਬੰਦੇ ਲਿਆ ਕੇ ਤੇ ਰਾਤ ਇਹਨਾਂ ਵੱਢ ਕੇ ਲੈ ਗਏ। ਅਸੀਂ ਫਿਰ ਮੁੜ ਕੇ ਉਸ ਤੋਂ ਬਾਅਦ ਫਿਰ ਗੱਡੀ ਮੰਗਾਈ 112 ਨੰਬਰ ਤੇ। ਜੀ। ਇਹਨਾਂ ਨੇ ਗੱਡੀ 12 ਨੰਬਰ ਤੇ ਮੰਗਾਈ ਤੇ ਇਹਨਾਂ ਨੇ ਆ ਕੇ ਤੇ ਉਹ ਰਾਤ ਸਵੇਰੇ ਟਰੈਕਟਰ ਜਿਹੜਾ ਫੜ ਫੜਾਤਾ। ਉਸ ਤੋਂ ਬਾਅਦ ਇਹਨਾਂ ਨੇ ਸਵੇਰੇ ਪੈਸੇ ਦੇ ਕੇ ਤੇ ਕੱਢ ਕੇ ਲੈ ਗਏ। ਹਾਂਜੀ, ਮਿਲੀ ਆ ਸਾਨੂੰ, ਜਾਨ ਮਾਰਨ ਦੀ ਧਮਕੀ ਦਿੱਤੀ ਹੈ। ਮੈਂ ਕੰਪਲੇਨ ਵੀ ਲਿਖਾਈ ਹੈ, SSP ਦੀ ਵੀ ਦਰਖਾਸਤ ਦਿੱਤੀ ਹੈ ਤੇ ਇਹਨੂੰ ਵੀ ਥਾਣੇ ਵੀ ਦੇ ਕੇ ਆਇਆ ਹਾਂ ਤੇ ਮੇਰੀ ਕਿਸੇ ਨੇ ਸੁਣਵਾਈ ਨਹੀਂ ਕੀਤੀ ਕਿਸੇ ਨੇ। ਕਹਿੰਦੇ ਜਦੋਂ ਮਾਰਿਆ ਜਾਏਗਾ ਉਦੋਂ ਤਾਂ ਅਸੀਂ ਆਪਣਾ ਆਤਮ ਹੱਕ ਪੁੱਛ ਲਾਂਗੇ।
ਤੇ ਕੀ ਮੰਗ ਹੈ ਤੁਹਾਡੀ, ਜਿਸ ਤਰ੍ਹਾਂ ਅਦਾਲਤ
ਸਾਡੀ ਹੈ ਵੀ ਜੋ ਅਦਾਲਤ ਦੇ ਕੇਸ ਚੱਲਦਾ ਪਿਆ, ਜੋ ਅਦਾਲਤ ਫੈਸਲਾ ਕਰਦੇ ਸਾਨੂੰ ਮਨਜ਼ੂਰ ਆ। ਅਸੀਂ ਸੁਣਵਾਈ ਵੇਖਣੀ ਆ, ਅਸੀਂ ਬਾਪੂ ਦੀ ਗਵਾਹੀ ਲੈਣੀ ਹੈ। ਹਾਂਜੀ, ਕਾਰਵਾਈ ਚਾਹੁੰਦੇ ਆ ਉਹਦੀ ਵੀ। ਕਣਕ ਵੀ ਸਾਨੂੰ ਮਿਲਣੀ ਹੈ ਜੀ, ਝੋਨਾ ਵੀ ਸਾਡਾ ਇਹਨਾਂ ਨੇ ਥਾਣੇ ਆ ਰੱਖਿਆ ਜੀ। ਉਹ ਜੋ ਪੁਲਿਸ ਨੇ ਜੋ ਕਰਾਉਣ ਦੇ ਜੀ।
ਹਾਂਜੀ, ਗੁਰਮੀਤ ਕੌਰ।
ਹਾਂਜੀ, ਕੀ ਮਸਲਾ ਕੀ ਹੈ?
ਮਸਲਾ ਪੈਲੀ ਦਾ ਇਹਨਾਂ ਦੋਵਾਂ ਭਰਾਵਾਂ ਦਾ।
ਤੁਸੀਂ ਕੀ ਲੱਗਦੇ ਇਹਨਾਂ ਦੇ?
ਮੈਂ ਇਹਨਾਂ ਦੀ ਸਿਸਟਰ ਲੱਗਦੀ।
ਕੀ ਗੱਲ ਕੀ ਹੈ, ਅਸਲੀ ਗੱਲ ਕੀ ਹੈ?
ਰੋਟੀ ਪਾਣੀ ਨਹੀਂ ਦਿੰਦਾ, ਪੁੱਛ ਗਿੱਛ ਨਹੀਂ ਕਰਦਾ। ਇਹ ਸਰਕਾਰੀ ਮੁਲਾਜ਼ਮ ਹੈ, ਧਮਕੀਆਂ ਬੜੀਆਂ ਦਿੰਦਾ। ਇਹਨਾਂ ਨੂੰ ਤੰਗ ਬੜਾ ਕਰਦਾ ਜੀ।
ਕੁੱਟਮਾਰ ਵੀ ਕਰਦਾ?
ਬਹੁਤ ਕਰਦਾ। ਚੋਰੀ ਰਾਤ ਕਦੀ ਬੰਨੇ ਵਾਹਣ ਚੱਲ ਜਾਏਗਾ, ਕਦੀ ਖਾਲ ਵਾਹ ਆਉਂਦਾ, ਕਦੀ ਪਾਣੀ ਖਾਲ ਡੂੰਘੇ ਕਰ ਆਉਂਦਾ। ਟਾਹਲੀਆਂ ਇਹਨਾਂ ਵੱਢੀਆਂ ਨੇ, ਉਹ ਇਹ ਚੋਰੀ ਰਾਤ ਲੈ ਗਿਆ ਢੋ ਕੇ। ਪੈਲੀ ਇਹਦੀ ਚੋਰੀ ਇਹਨੇ ਕਣਕ ਵਢਾਈ ਹੈ ਉੱਥੇ।
ਚੁੱਪ ਕਰਿਓ ਯਾਰ।
ਕਣਕ ਵਢਾਈ ਹੈ ਤੇ ਇਹ ਹਜੇ ਪੰਚਾਇਤ ਆਪਣੀ ਗਈ ਨਹੀਂ, ਤੇ ਉਹਨਾਂ ਗੇਤੀ ਇਹਦੀ ਟਰਾਲੀ ਕੱਢ ਕੇ, ਪੈਸੇ ਲੈ ਕੇ ਇਹਨਾਂ ਟਰਾਲੀ ਕੱਢ ਕੇ ਤੇ ਇਹਦੇ ਮੰਡੀ ਭੇਜਤੀ। ਉਹੀ ਮੰਗ ਹੈ, ਉਹਨਾਂ ਦਾ ਹੱਕ ਉਹਨਾਂ ਨੂੰ ਦੇਵੇ, ਬਾਬੇ ਨੇ ਉਹਨਾਂ ਨੂੰ ਕੁਛ ਵੀ ਨਹੀਂ ਦੇਣਾ। ਤੇ ਇਹਦੇ ਨਾਲ ਸਹਿਮਤ ਹੈ, ਰੋਟੀ ਪਾਣੀ ਪੁੱਛਦੇ, ਸੇਵਾ ਕਰਦੇ ਆ।
ਇਹ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਹੋਣੀ ਚਾਹੀਦੀ।
ਗੁਲਜ਼ਾਰ ਸਿੰਘ।
ਕਿਹੜਾ ਪਿੰਡ ਆਪਣਾ?
ਗੱਲਬਾਤ ਫੈਸਲਾ ਅਸੀਂ ਇੱਥੇ ਪੰਚਾਇਤ ਚ ਬਈ ਪਹਿਲੀ ਜਿਹੜੀ ਹੈ, ਇਹਨੂੰ ਕੋਰਟ ਚ ਕਹਿੰਦਾ ਮੈਂ ਜਿੱਤ ਕੇ ਲਈ ਹੈ। ਹੋਇਆ ਸੀ ਵੀ ਅੱਗੋਂ ਮੈਂ ਕੇਸ ਨਹੀਂ ਕਰਾਂਗਾ। ਉਹ ਕਹਿੰਦਾ ਮੈਂ ਫੇਰ ਕੇਸ ਕਰਨਾ। ਇਹ ਗੱਲੋਂ ਫੇਰ ਰੁਕਾਵਟ ਪੈ ਗਈ।
ਕਿੰਨੀ ਪੈਲੀ ਦਿੱਤੀ ਗਈ ਸੀ ਤੁਹਾਡੇ ਫੈਸਲੇ ਵਿੱਚ?
ਪਹਿਲੀ ਉਹ 11 ਕਨਾਲ ਤੇ ਕੁਛ ਮਰਲੇ ਪੈਲੀ ਦੇ ਦਿੱਤੀ ਇਹਨਾਂ ਤੋਂ। ਉਧਰੋਂ ਫੈਸਲਾ ਹੀ ਹੋਇਆ ਬਈ 11 ਕਨਾਲ ਤੇ ਕੁਛ ਮਰਲੇ ਜੀ। ਅਸੀਂ ਸਗੋਂ ਉਹਨਾਂ ਕਿਹਾ ਸੀ ਇੱਕ ਸਾਈਡ ਤੇ ਲੈ ਲਓ। ਉਧਰ ਫੇਰ ਇਹਨਾਂ ਨੂੰ ਉਹਨਾਂ ਨੇ ਬੰਦੇ ਲਿਆ ਕੇ ਬਾਹਰ ਕੁੱਟਿਆ ਨਾ।
ਠੀਕ।
ਤੇ ਉਦੋਂ ਫੇਰ ਕਹਿੰਦਾ ਮੈਂ ਨਹੀਂ ਹੁਣ ਦੇਣੀ। ਚਲੋ ਪਹਿਲਾਂ ਮਨਾਇਆ ਸੀ ਇੱਕ ਦਿਨ ਅਸੀਂ ਨਿੱਕੇ ਨੇ, ਉਹ ਚੱਲ ਦੇ ਦੇ, ਇੱਕ ਸਾਈਡ ਤੋਂ ਦੇ ਦੇ, ਮੰਨ ਗਿਆ। ਪਰ ਹੁਣ ਜਦੋਂ ਇਹ ਝਗੜਾ ਕੀਤਾ ਨਾ ਰਾਤ, ਤੇ ਉਦੋਂ ਫੇਰ ਇਹਨੇ ਨਹੀਂ ਕਿਹਾ ਮੈਂ।
ਮਤਲਬ ਬੰਦਾ ਗਲਤ ਹੈ, ਆਪਣੇ ਨੂੰ ਕਰਦਾ ਪਿਆ, ਗਲਤ ਕਰ ਰਿਹਾ।
ਆਹੋ, ਬੰਦੇ ਲਿਆ ਕੇ ਫੇਰ ਜਦ ਲੜਾਈ ਕਰਨੀ ਫਿਰ।
ਗਲਤੀ ਕੀਤੀ ਉਹਨੇ ਬਹੁਤ ਜ਼ਿਆਦਾ।
ਅਸੀਂ ਤੇ ਕਹਿੰਦੇ ਆ ਵੀ ਸਮਝੌਤਾ ਇਹਨਾਂ ਦਾ ਹੋ ਜਾਏ, ਭੈਣ ਭਰਾ ਦੋਵੇਂ ਠੀਕ ਰਹਿਣ, ਝਗੜੇ 'ਚ ਕੀ ਫਾਇਦਾ, ਕਰ ਹੋਣੀ ਚਾਹੀਦੀ। ਹਾਂ।
ਪੰਚਾਇਤ ਸਹਿਮਤ
ਹਾਂਜੀ, ਹਾਂਜੀ।
ਇੱਕ ਮਿੰਟ। ਤੇ ਸਤਨਾਮ ਸਿੰਘ ਜੀ, ਕੀ ਮਸਲਾ ਕੀ ਹੈ ਜਿਹੜਾ ਦੋਨੇ ਭਰਾਵਾਂ?
ਇਹ ਮਸਲਾ ਮਨਜੀਤ ਸਿੰਘ ਨੇ ਨਿਸ਼ਾਨਦੇਹੀ ਦਰਖਾਸਤ ਦਿੱਤੀ ਹੈ ਜੀ, ਤੇ ਅਸੀਂ ਨਿਸ਼ਾਨਦੇਹੀ ਕਰਨ ਲਈ ਆਏ ਹਾਂ। ਜੇ ਪਾਰਟੀਆਂ ਝਗੜਾ ਕਰਦੀਆਂ ਤੇ ਅਸੀਂ ਨਿਸ਼ਾਨਦੇਹੀ ਨਹੀਂ ਕਰਦੇ, ਅਸੀਂ ਬਾਹਰ ਚੱਲ ਜਾਂਦੇ ਹਾਂ। ਜੇ ਨਹੀਂ ਕਰਦੇ ਤੇ ਚੱਲ ਜਾਂਦੇ ਹਾਂ। ਸਾਈਨ ਇਹ ਕਰਕੇ ਲੈਂਦੇ, ਅਸੀਂ ਚੌਕੀਦਾਰ ਨੂੰ ਇੱਕ ਪਰਵਾਨਾ ਦਿੰਦੇ ਹਾਂ। ਚੌਕੀਦਾਰ ਇੱਥੇ ਇਤਲਾਹ ਦਿੰਦਾ, ਜੇ ਦੋਵੇਂ ਇੱਕ ਪਾਰਟੀ ਸਾਈਨ ਕਰਦੇ, ਇੱਕ ਨਾ ਕਰੇ, ਤੇ ਉਹ ਤੇ ਚੌਕੀਦਾਰ ਤੋਂ ਇਨਕੁਆਰੀ ਲਿਖਵਾ ਲਈਦੀ ਹੈ। ਜੇ ਇਨਕੁਆਰੀ ਲੈ ਪਾਰਟੀ ਤੇ ਹਾਜ਼ਰ ਆਉਂਦੀ ਆ, ਉਹਨੂੰ ਪੁੱਛਿਆ, ਉਹ ਆਂਹਦਾ ਮੈਂ ਲਾਉਣਾ, ਅਸੀਂ ਨਿਸ਼ਾਨਦੇਹੀ ਨਹੀਂ ਕਰਨੀ।
ਜ਼ਿੰਮੇਵਾਰੀ ਚੌਕੀਦਾਰ ਦਾ ਤੇ ਆ ਜਾਂਦੀ ਸਾਰੀ?
ਚੌਕੀਦਾਰ ਦੀ, ਸਾਡੇ ਮਾਲ ਮਹਿਕਮੇ ਦੀ ਆਉਂਦੀ ਸਾਰੀ। ਹਾਂ।
ਤੇ ਬਾਅਦ ਚ ਉਹ ਕਹਿਣ ਕਿ ਸਾਡੇ ਸਾਈਨ ਨਹੀਂ ਤੇ ਸਾਡੇ ਧੱਕੇ ਨਾਲ ਕੇ ਕਰ ਰਹੇ ਹੋ, ਉਹਦਾ?
ਨਹੀਂ, ਨਹੀਂ, ਉਹ ਨਹੀਂ ਕਹਿਣਗੇ। ਉਹ ਮੌਕੇ ਤੇ ਹਾਜ਼ਰ ਆ ਗਏ ਨੇ। ਅਸੀਂ ਵੇਖਦੇ ਨੇ ਵੀ ਇੱਥੇ ਝਗੜਾ ਹੋ ਰਿਹਾ, ਇੱਥੇ ਹੋਰ ਫੋਰਸ ਦੀ ਲੋੜ ਹੈ।
ਧੰਨਵਾਦ।
ਹਾਂ।
ਮਨਜੀਤ ਸਿੰਘ ਜੀ।
ਕਿਹੜਾ ਪਿੰਡ?
ਗੱਲਵਾਲ।
ਕੀ
ਮਸਲਾ ਹੈ ਜੀ, ਮੈਂ ਕੋਰਟ ਚੋਂ ਮੈਨੂੰ ਡਿਗਰੀ ਮਿਲੀ ਹੈ 9 ਸਾਲਾਂ ਬਾਅਦ। ਉਸ ਤੋਂ 5 ਸਾਲ ਬਾਅਦ ਤਕਸੀਮ ਦਾ ਕੇਸ ਵੀ ਲੜਿਆ, ਮੇਰੇ ਹੱਕ 'ਚ ਹੋ ਗਿਆ। ਇਹਨੇ ਮੇਰਾ ਬੰਦੇ ਸੱਦ ਕੇ ਇਹਨੇ ਦਖਲ ਨਹੀਂ ਹੋਣ ਦਿੱਤਾ ਅੱਜ 2023 ਸਨ ਦੇ ਵਿੱਚ। ਤੇ ਮੈਨੂੰ ਹੁਣ ਫਿਰ ਕੋਰਟ ਨੇ ਆਖਿਆ ਕਿ ਤੇ ਜੇ ਸਟੇ ਨਹੀਂ ਹੈਗਾ ਤੇ ਤੂੰ ਆਪਣਾ ਪੈਲੀ ਵਾਹ ਸਕਦਾ ਵਾਂ, ਤਾਂ ਨਿਸ਼ਾਨਦੇਹੀ ਕਰਾ ਸਕਦਾ, ਦਖਲ ਦੇ ਸਕਦਾ। ਉਹ ਜੇ ਸਾਈਨ ਸਾਰੇ ਕਰਾਉਣ ਗਿਆ ਸੀ ਤਿੰਨ ਵਾਰ ਚੌਂਕੀਦਾਰ, ਤਿੰਨੇ ਵਾਰੀ ਨਹੀਂ ਚੌਂਕੀਦਾਰ ਕੋਲ ਇਹਨੇ ਆਖੇ ਲੱਗੇ, ਕਹਿੰਦਾ ਮੈਂ ਨਹੀਂ ਸਾਈਨ ਕਰਨੇ, ਤੁਸੀਂ ਪੈਲੀ ਨਿਸ਼ਾਨਦੇਹੀ ਕਰਨੀ ਤੇ ਕਰ। ਬਿਨਾਂ ਨਿਸ਼ਾਨ ਤੇ ਫਿਰ ਉਹ ਇਨਕਾਰੀ ਕਰਤੀ ਨਾ ਉਹਨੇ, ਉਹ ਗਲਤ ਹੋਇਆ। ਜੇ ਉਹ ਸਾਈਨ ਕਰਕੇ ਉੱਥੇ ਆਏ ਤੇ ਵਧੀਆ ਗੱਲ ਆ। ਪਾਪਾ ਜੀ ਨੇ ਵੀ ਮੇਰੀ ਘੱਟ ਤੋਂ ਘੱਟ ਚਾਰ ਪੰਜ ਵਾਰ ਕੁੱਟਮਾਰ ਕੀਤੀ ਹੋਏਗੀ। ਅਜੇ ਪਰਸੋਂ ਪਾਪਾ ਜੀ ਦੇ ਲਾਗੇ ਖਲੋ ਕੇ ਮੇਰੇ ਇੱਥੇ ਲੱਤ ਤੇ ਕਹੀ ਮਾਰ ਦਿੱਤੀ ਸੀ ਇਹਨੇ। ਤੇ ਮਾਰੀ ਪੁੱਠੀ। ਮੈਂ ਇਹਨੂੰ ਆਖਿਆ ਜੇ ਮਾਰਨੀ ਤੇ ਸਿੱਧੀ ਮਾਰ, ਕੰਮ ਨਿਬੇੜ, ਪੁੱਠੀ ਮਾਰਨ ਦਾ ਕੀ ਤੇਰਾ ਮਤਲਬ ਹੋਇਆ?
ਜੇਹੜੇ ਤੁਹਾਡੇ ਅਦਾਲਤ ਵੱਲੋਂ ਕਹਿੰਦੇ ਪਏ
ਸਰ ਜੀ, ਕੋਈ ਜੱਜਾਂ ਨੂੰ ਅਸੀਂ ਪੈਸੇ ਦੇ ਸਕਦੇ ਆਂ? ਕੋਈ 25-30 ਹਜ਼ਾਰ ਰੁਪਈਆ ਤਨਖਾਹ ਲੈਣ ਵਾਲੇ ਦੇ ਸਕਦੇ ਆਂ ਅਸੀਂ ਜੱਜਾਂ ਨੂੰ ਪੈਸੇ? ਨਹੀਂ ਦੇ ਸਕਦੇ। ਚਾਰ ਪੰਜ ਵਾਰ ਕੁੱਟਮਾਰ ਕੀਤੀ ਏ, ਤੇ ਜੇ ਮੈਂ ਉਹ ਕੁੱਟਮਾਰ ਕਰ ਸਕਦੇ ਤੇ ਮੈਂ ਵੀ ਆਪਣੀ ਉਹਨਾਂ ਦੀ ਮਾੜੀ ਮੋਟੀ ਜਿੱਥੇ ਮੇਰੇ ਕਾਬੂ ਹੋਣਗੇ ਮੈਂ ਵੀ ਕੁੱਟਮਾਰ ਕਰ ਸਕਦਾ, ਪਰ ਮੈਂ ਫਿਰ ਵੀ ਲੜਾਈ ਤੋਂ ਬਚਣਾ ਚਾਹੁੰਦਾ ਵਾਂ, ਮੈਂ ਨਹੀਂ ਲੜਨਾ।
ਤੇ ਤੁਹਾਨੂੰ
ਕੁਛ ਮੈਨੂੰ ਸ਼ੁਰੂ ਤੋਂ ਪੈਲੀ ਕੁਛ ਵੀ ਨਹੀਂ ਦਿੱਤੀ ਗਈ, 5 ਕਨਾਲਾਂ ਦਿੱਤੀ ਗਈ। ਉਹ ਵੀ 5 ਕਨਾਲਾਂ ਪਹਿਲਾਂ ਇਹਨਾਂ SDM ਸਾਹਿਬ ਦੇ ਤਿੰਨ ਵਾਰ ਕੇਸ ਹਾਰੇ, ਫਿਰ ਹੁਣ ਚੌਥੀ ਵਾਰ ਇਹਨਾਂ ADC ਸਾਹਿਬ ਦੇ ਕੇਸ ਲਾਇਆ। ਇਨਸਾਫ ਹੋਣਾ ਚਾਹੀਦਾ ਜੀ। ਇਹ ਜਿਹੜਾ ਛੋਟਾ ਬ੍ਰਦਰ ਆ, ਇਹ ਬਿਲਕੁਲ ਅਨਪੜ੍ਹ ਵਾ, ਫਾਦਰ ਵੀ ਮੇਰਾ ਬਿਲਕੁਲ ਅਨਪੜ੍ਹ ਵਾ। ਇਹਨਾਂ ਨੂੰ ਪਤਾ ਹੀ ਨਹੀਂ ਕਿ ਜਿਹੜਾ ਹਿੱਸਾ ਇੱਕ ਚੜ੍ਹ ਗਿਆ ਵਾ, ਉਹ ਦੇਣਾ ਹੀ ਪੈਣਾ ਵਾ। ਇਹ ਕਹਿੰਦੇ ਅਸੀਂ ਨਹੀਂ ਦੇਣਾ।
ਉਹ ਤੁਹਾਡੀ ਸਿਸਟਰ ਜਿਹੜੀ ਆਏ ਨੇ, ਉਹ ਵੀ ਕਹਿੰਦੇ ਪਏ ਆ ਧੱਕਾ ਕਰਦਾ, ਕੁੱਟਮਾਰ ਕਰਦਾ।
ਧੱਕਾ ਨਹੀਂ ਸਰ ਕਰਦਾ ਮੈਂ ਕੋਈ ਵੀ। ਧੱਕਾ ਇਹ ਕਰਦੇ ਆ ਸਾਰੇ ਜਿਹੜੇ ਤੰਨੇ ਚਾਰੇ ਜਣੇ ਇਕੱਠੇ ਇੱਕ ਪਾਸੇ ਹੋ ਕੇ ਮੇਰੇ ਨਾਲ ਧੱਕਾ ਕਰ ਦਿੰਦੇ ਆ।
ਤੁਹਾਡੇ ਨਾਲ ਧੱਕਾ ਹੋ ਰਿਹਾ?
ਹਾਂਜੀ।
ਹਿੱਸਾ ਮਿਲਣਾ ਚਾਹੀਦਾ ਬਰਾਬਰ।
ਹਾਂ, ਬਰਾਬਰ ਹਿੱਸਾ ਮਿਲਣਾ ਚਾਹੀਦਾ ਹੈ। ਤੇ ਬਾਕੀ ਜੇ ਜੋ ਮਤਲਬ ਪਿੰਡ ਦੀ ਪਰਾਂ ਨੇ ਜਾਂ ਥਾਣੇ ਰਾਜ਼ੀਨਾਮਾ ਹੋਇਆ, ਚਾਹੇ ਗੁਰਦੁਆਰਾ ਸਾਹਿਬ ਬੈਠ ਕੇ ਰਾਜ਼ੀਨਾਮਾ ਹੋਇਆ ਵਾ, ਅਸੀਂ ਉਸ ਰਾਜ਼ੀਨਾਮੇ ਮੰਨਣ ਨੂੰ ਵੀ ਤਿਆਰ ਹਾਂ ਕਿ 2.5 ਲੱਖ ਰੁਪਈਆ ਸਾਨੂੰ ਦੇ ਦੇ, ਕੇਸ ਸਾਰੇ ਵਾਪਸ ਲੈ ਲੈ, ਰਜਿਸਟਰੀ ਲਿਖਾ ਦੇ ਤੇ 2.5 ਕਨਾਲ, 2 ਕਨਾਲ ਦੀ ਮੇਰੇ ਕੋਲ ਰਜਿਸਟਰੀ ਕਰਾ।
ਇਹਨਾਂ ਦਾ ਮਸਲਾ ਅੱਜ ਤੋਂ ਕੋਈ ਡੇਢ ਮਹੀਨਾ ਪਹਿਲਾਂ ਵੀ ਸਾਡੇ ਕੋਲ ਆਇਆ ਸੀ। ਕਣਕ ਦੇ ਸੀਜ਼ਨ ਜਦੋਂ ਕਣਕ ਵੱਢਣ ਦਾ ਮਸਲਾ ਹੈ, ਉਦੋਂ ਇਹਨਾਂ ਦੀ ਸਹਿਮਤੀ ਨਾਲ ਕਣਕ ਵੱਢ ਕੇ ਤੇ ਉੱਥੇ ਆੜ੍ਹਤੀਏ ਦੇ ਤੁਲਾਤੀ, ਉਹ ਪੈਸੇ ਉਹਦੇ ਕੋਲ ਹੀ ਅਜੇ ਪਏ ਆ, ਕਿਸੇ ਨੂੰ ਦਿੱਤੇ ਨਹੀਂ ਗਏ। ਇਹਨਾਂ ਦੋਵਾਂ ਦੀ ਪਹਿਲਾਂ ਵੀ ਰੋਕੂ ਕਾਰਵਾਈ ਅਮਲ ਚ ਲਿਆਂਦੀ ਗਈ ਆ। ਅੱਜ ਮੈਨੂੰ ਪਤਾ ਲੱਗਾ ਸੀ ਵੀ ਉੱਥੇ ਕੋਈ ਡਏ ਆ, ਝਗੜਾ ਝੁਗੜਾ ਹੋਣ ਦਾ ਖਤਰਾ ਵਾ, ਇਸ ਕਰਕੇ ਪੁਲਿਸ ਪਾਰਟੀ ਉੱਥੇ ਭੇਜੀ ਸੀ। ਨਿਸ਼ਾਨਦੇਹੀ ਕਰਾਉਣ ਸੰਬੰਧੀ ਨਾ ਕੋਈ ਮੈਨੂੰ DC ਦਫ਼ਤਰੋਂ ਚਿੱਠੀ ਆਈ ਆ ਤੇ ਨਾ ਕੋਈ ਮੈਨੂੰ ਕੋਈ ਅਫਸਰ ਵੱਲੋਂ ਹੁਕਮ ਆਇਆ। ਇਸ ਕਰਕੇ ਉਹ ਮੈਂ ਜਿਹੜੀ ਪੁਲਿਸ ਪਾਰਟੀ ਗਈ, ਉਹ ਸਿਰਫ ਇਹਨੂੰ ਝਗੜਾ ਹਟਾਉਣ ਕਰਕੇ ਗਈ।
ਜਿਹੜੀਆਂ ਬਾਪੂ ਦੀਆਂ ਸ਼ਿਕਾਇਤਾਂ ਆਈਆਂ, ਉੱਤੇ ਵੀ ਅਮਲ ਕੀਤਾ ਜਾਏਗਾ ਉਹ?
ਜ਼ਰੂਰ ਜੀ ਜ਼ਰੂਰ, ਜੋ ਬਣਦੀ ਕਾਰਵਾਈ ਕੀਤੀ ਜਾਏ।